ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਚੋਟੀਆਂ ਨੇੜੇ ਫਤਿਹਗੜ੍ਹ ਪੰਜਤੂਰ ਆ ਗਿਆ। ਜਿਹੜੀ ਤੁਰੀ ਜਾਂਦੀ ਝੋਟੀ ਕੋਹੇਨੂਰ ਦੀ ਆ, ਇਹਦੀਆਂ ਧਾਰਾਂ ਵੀ ਵਿਖਾਈਆਂ, ਬਾਕੀ ਆਪਾਂ ਵੀਡੀਓ 'ਚ ਵੀ ਤੋਰ ਕੇ ਵਿਖਾਈ। ਬੜਾ ਕੱਦ ਕਾਠ ਆ, ਝੋਟੀਆਂ ਸਾਰੀਆਂ ਹੀ ਇੱਕ ਤੋਂ ਇੱਕ ਆ। ਆ ਜਾਮਨ ਵਰਗੀ ਕਾਲੀ ਖੜੀ ਆ, ਬਹੁਤ ਸ਼ਾਨਦਾਰ ਕੱਟੀ ਆ, ਲੇਵਾ ਭਾਂਡਾ ਲੱਗਾ, ਕੀ ਕਹਿਣੇ। ਉਦੋਂ ਬਾਅਦ ਇੱਕ ਆਹ ਖੜੀ, ਥੋੜੀਆਂ ਜਿਹੀਆਂ ਕਾਲੀਆਂ ਪਈ ਜਾਂਦੀਆਂ ਕਿਉਂਕਿ ਚੋਣ ਟਾਈਮ। ਇੱਕ ਮੀਣੀ ਵੀ ਖੜੀ ਆ। ਓਕੇ ਰਿਪੋਰਟ ਪਸ਼ੂ ਆ ਭਰਾ ਦੇ ਕੋਲੇ।
ਲੀਨਾ।
ਦੇਖੋ ਸੱਜਣੋ, ਸ਼ਾਰਟ ਵੀਡੀਓ 'ਚ ਵੀ 9-10 ਜਾਨਵਰ ਬਿਲਕੁਲ ਤਾਜ਼ੇ ਸੂਏ ਸਵਾਏ ਵੀਡੀਓ 'ਚ ਕਵਰ ਕੀਤੇ ਸੀ। ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਾਲ ਲੱਗਦਾ ਗਵਾਂਢੀ ਨਗਰ ਚੋਟੀਆਂ ਸੋਨੂ ਦੇ ਕੋਲੇ ਆ। ਓਕੇ ਰਿਪੋਰਟ, ਜ਼ਿਲ੍ਹਾ ਮੋਗਾ। ਟੌਪ ਟੌਪ ਦੀਆਂ ਕੱਟੀਆਂ ਭਰਾ ਦੇ ਕੋਲੇ, ਬਿਲਕੁਲ ਤਾਜ਼ੀਆਂ ਸੂਈਆਂ ਵੀਆਂ, ਸਾਰੀਆਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ। ਇੱਕ ਲਾਸਟ ਤੇ ਝੋਟੀ ਵਿਖਾਈ ਤੇ ਉਹਦਾ ਸਿਰਫ ਤੇ ਸਿਰਫ 72,000, 72,000।
ਮਾੜਾ ਜਿਹਾ ਸਭ
ਵੇਖੋ ਲੁੱਟ।